ਇੱਕ ਪਾਸੇ 101 ਇਕੋਤਰੀ ਦਾ ਅਖੰਡ ਪਾਠ ਸਾਹਿਬ ਹੋਵੇ, ਇੱਕ ਪਾਸੇ ਪਿਆਰਿਓ ਜੇ ਅਸੀਂ ਆਪਣੇ ਘਰ ਵਿੱਚ ਲਗਾਤਾਰ ਨਿਰੰਤਰ ਸਹਿਜ ਪਾਠ ਰੱਖਦੇ ਹਾਂ, ਭਾਵ ਜੇ ਇੱਕ ਅੰਗ ਵੀ ਰੋਜ਼ ਅਸੀਂ ਗੁਰਬਾਣੀ ਦਾ ਪੜ੍ਹਦੇ ਹਾਂ, ਪੰਜ ਚਾਰ ਅੰਗ ਪੜ੍ਹ ਸਕਦੇ ਹਾਂ ਗੁਰਬਾਣੀ ਦੇ, ਤੇ ਸਹਿਜੇ ਸਹਿਜੇ ਵਿਚਾਰ ਕੇ ਜਦੋਂ ਅਸੀਂ ਜਿੰਨਾ ਮਰਜ਼ੀ ਸਮਾਂ ਲੱਗੇ ਘਰ ਵਿੱਚ ਸਹਿਜ ਪਾਠ ਪੂਰੀ ਵਿਚਾਰ ਨਾਲ, ਪੂਰੇ ਧਿਆਨ ਨਾਲ, ਸ਼ਰਧਾ ਭਾਵਨਾ ਨਾਲ ਕਰਦੇ ਹਾਂ, ਤਾਂ ਇੱਕ ਜੀਵਨ ਵਿੱਚ ਐਸਾ ਪਰਿਵਰਤਨ ਆਏਗਾ, ਤੁਸੀਂ ਆਪ ਵੇਖੋਗੇ ਕਿ ਐਸੀ ਕਿਰਪਾ ਪ੍ਰਮਾਤਮਾ ਨੇ ਐਸਾ ਆਨੰਦ, ਐਸਾ ਖੇੜਾ ਬਖਸ਼ ਦੇਣਾ ਹੈ। ਆਪਣੇ ਆਪ ਜਿਸ ਦਿਨ ਸਹਿਜ ਪਾਠ ਦਾ ਭੋਗ ਪਵੇਗਾ, ਜਿਸ ਦਿਨ ਅਰਦਾਸ ਹੋਏਗੀ, ਤੁਸੀਂ ਕਹਿਣਾ ਕਿ ਭਾਈ ਸਾਹਿਬ, ਜਦ ਤੁਸੀਂ ਆਪ ਅਰਦਾਸ ਕਰਦੇ ਹੋ, ਤੁਹਾਡਾ ਮਨ ਕਰੇਗਾ ਕਿ ਮੈਂ ਨਾਲ ਦੀ ਨਾਲ ਅੱਜ ਇੱਕ ਹੋਰ ਸਹਿਜ ਪਾਠ ਆਰੰਭ ਕਰ ਦੇਣਾ। ਨਿਰੰਤਰ ਜਿਨ੍ਹਾਂ ਦੀ ਜ਼ਿੰਦਗੀ ਦੇ ਅੰਦਰ ਘਰ ਦੇ ਵਿੱਚ ਸਹਿਜ ਪਾਠ ਚੱਲਦਾ ਜਾਂ ਜਿਹੜੇ ਗੁਰਮੁਖ ਪਿਆਰੇ ਕਰਦੇ ਹਨ, ਲਗਾਤਾਰ ਤੁਸੀਂ ਆਪਣੇ ਘਰ ਵਿੱਚ ਵੀ ਸਹਿਜ ਪਾਠ ਕਰਦੇ ਹੋ ਨਾ, ਤਾਂ ਪਤਾ ਨਹੀਂ ਕਿੰਨੇ ਅਖੰਡ ਪਾਠ ਸਾਹਿਬਾਂ ਦਾ ਸਾਨੂੰ ਫਲ ਮਿਲ ਜਾਂਦਾ ਹੈ। ਆਖੋ ਸਤਨਾਮ। ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਸ ਦਿਨ ਹਰਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ, ਉਸ ਦਿਨ ਸੰਗਤਾਂ ਦੇ ਸਾਹਮਣੇ ਇੱਕ ਕਥਾ ਰੱਖੀ। ਉਹ ਕਿੰਨੇ ਖੁਸ਼ਕਿਸਮਤ ਸੀਗੇ ਉਹ ਸਿੱਖ ਜੋ ਗੁਰੂ ਦੇ ਮੁਖਾਰ ਬਿੰਦ ਤੋਂ ਕਥਾ ਸਰਵਣ ਕਰਦੇ ਹੋਣਗੇ। ਤੇ ਅੱਜ ਵੀ ਕਿੰਨੇ ਭਾਗ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਬਹਿ ਕੇ ਕਥਾ ਸਰਵਣ ਕਰਦੇ ਆ। ਕਿਰਪਾ ਅੱਜ ਵੀ ਵਰਤਦੀ ਆ, ਪਰ ਸਾਡੀ ਸ਼ਰਧਾ ਹੋਵੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੀ ਉੱਥੇ ਸਭ ਤੋਂ ਪਹਿਲਾਂ ਗੱਲ ਰੱਖੀ ਸੰਗਤਾਂ ਸਾਹਮਣੇ, ਉਹ ਇਹ ਸੀ ਕਿ ਸਤਿਗੁਰੂ ਕੇ ਸ਼ਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਤਿਗੁਰੂ ਕੇ ਸ਼ਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਗੁਰੂ ਅਰਜਨ ਦੇਵ ਮਹਾਰਾਜ ਦੇ ਖਿਆਲਾਂ ਨੂੰ ਕਲਮ ਬੰਦ ਕਰਦੇ ਹਨ। ਮਹਾਰਾਜ ਨੇ ਕਿਹਾ ਕਿ ਇਹ ਮੇਰਾ ਜੋ ਸਰੀਰ ਹੈ, ਇਹਦੇ ਤੁਸੀਂ ਸਾਰੀਆਂ ਥਾਵਾਂ ਤੇ ਦਰਸ਼ਨ ਨਹੀਂ ਕਰ ਸਕਦੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆ ਕਿ ਜਿਹੜਾ ਮੇਰਾ ਸਰੀਰ ਹੈ, ਇਹਦੇ ਤੁਸੀਂ ਸਾਰੀਆਂ ਥਾਵਾਂ ਤੇ ਦਰਸ਼ਨ ਨਹੀਂ ਕਰ ਸਕਦੇ। ਮੇਰਾ ਸਰੀਰ ਇੱਥੇ ਹੈ, ਪਰ ਦੂਜੀਆਂ ਥਾਵਾਂ ਤੇ ਇੱਕੋ ਸਮੇਂ ਨਹੀਂ ਹੋਏਗਾ।
ਜੇ 100 ਸ਼ਹਿਰਾਂ ਵਿੱਚ ਸਿੱਖ ਰਹਿੰਦੇ ਹਨ ਤਾਂ ਮੇਰੇ ਸਰੀਰ ਨੂੰ ਇੱਕ ਸ਼ਹਿਰ ਦੇ ਲੋਕ ਹੀ ਵੇਖ ਸਕਦੇ ਹਨ, 99 ਸ਼ਹਿਰਾਂ ਦੇ ਨਹੀਂ, ਕਿਉਂਕਿ ਸਰੀਰ ਹੈ ਜਿਹੜਾ ਉਹ ਵਿਆਪਕ ਨਹੀਂ ਹੈ। ਇੱਕ ਥਾਂ ਤੇ ਸਰੀਰ ਰਹਿ ਸਕਦਾ ਹੈ, ਦੂਜੀ ਤੀਜੀ ਥਾਂ ਤੇ ਨਹੀਂ। ਫਿਰ ਕਿਸ ਤਰ੍ਹਾਂ ਕਰੀਏ? ਮਹਾਰਾਜ ਕਹਿੰਦੇ ਜੇ ਹਰ ਥਾਂ ਤੇ ਦਰਸ਼ਨ ਕਰਨੇ ਹੋਵਣ ਤਾਂ ਮਹਾਰਾਜ ਨੇ ਫਿਰ ਉੱਥੇ ਹੁਕਮ ਕੀਤਾ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੀ ਕਿਹਾ? ਗ੍ਰੰਥ ਹਿਰਦੈ ਗੁਰ ਕੋ ਇਹੋ ਜਾਣੋ, ਊਤਮ ਹੈ ਸਭ ਕਾਲ ਰਹੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਜੀ ਦਾ ਦਿਲ ਤੇ ਦਿਮਾਗ ਜਾਣਨਾ ਹੈ। ਆਖੋ ਸਤਨਾਮ। ਫਿਰ ਸੁਣਿਓ, ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਦਾ ਦਿਲ ਤੇ ਦਿਮਾਗ ਜਾਣਨਾ ਹੈ, ਇਹੀ ਉੱਤਮ ਹੈ, ਕਿਉਂਕਿ ਇਹ ਸਭ ਕਾਲ ਰਹੇ ਹੈ। ਮੇਰਾ ਸਰੀਰ ਅੱਜ ਹੈ ਤੇ ਕੱਲ ਨਹੀਂ ਹੋਏਗਾ, ਫਿਰ ਹੋਰ ਗੁਰੂ ਲੱਭੋਗੇ। ਐਦਾਂ ਗੁਰੂ ਲੱਭਦਿਆਂ ਦੀ ਤੁਹਾਡੀ ਜ਼ਿੰਦਗੀ ਲੰਘ ਜਾਏਗੀ ਤੇ ਫਿਰ ਸਾਰੀ ਜ਼ਿੰਦਗੀ ਗੁਰੂਆਂ ਨੂੰ ਹੀ ਲੱਭਦੇ ਰਹੋਗੇ। ਮਹਾਰਾਜ ਕਹਿੰਦੇ ਆ ਮੈਂ ਅੱਜ ਹਾਂ ਕੱਲ ਨਹੀਂ, ਭਾਵ ਸਰੀਰ ਤਾਂ ਨਾਸ਼ਵਾਨ ਹੈ। ਉੱਤਮ ਹੈ ਸਭ ਕਾਲ ਰਹੇ ਹੈ, ਹਰ ਸਮੇਂ ਵਿੱਚ ਰਹਿਣ ਵਾਲੇ ਹਨ ਤਾਂ ਗੁਰੂ ਗ੍ਰੰਥ ਸਾਹਿਬ ਜੀ ਹਨ। ਆਖੋ ਸਤਨਾਮ। ਫਿਰ ਤੀਜੀ ਪੰਕਤੀ ਵਿੱਚ ਸਾਹਿਬ ਨੇ ਕਿਹਾ ਕਿ ਸਾਫ਼ ਹੁਕਮਨਾਮਾ ਕਰ ਦਿੱਤਾ, ਮੇਰੇ ਸਰੂਪ ਤੇ ਯਾ ਤੇ ਹੈ ਦੀਰਘ ਸਾਹਿਬ ਜਾਨ ਅਦਾਇਬ ਕਰੇ ਹੈ। ਭਾਵ ਮੇਰੇ ਸਰੀਰ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਵੱਡਾ ਕਰਕੇ ਜਾਣਨਾ ਹੈ। ਇੰਨਾ ਸਤਿਕਾਰ ਦਿੱਤਾ। ਭਾਵੇਂ ਕਿ ਆਪਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵੀ ਦਿਲੋਂ ਓਨਾ ਹੀ ਸਤਿਕਾਰ ਕਰਦੇ ਹਾਂ, ਪਰ ਗੁਰੂ ਸਾਹਿਬ ਨੇ ਕਿਹਾ ਕਿ ਮੈਂ ਆਪ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਹਾਂ, ਤੋ ਜਿਸ ਸ਼ਬਦ ਨੂੰ, ਜਿਸ ਕਲਾਮ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪ ਮੱਥਾ ਟੇਕਿਆ, ਭਾਵ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਗੁਰੂ ਨਾਨਕ ਸਾਹਿਬ ਵੀ ਗੁਰੂ ਕਹਿੰਦੇ ਹਨ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਗਿਆਨ ਗੁਰੂ ਆਤਮ ਉਪਦੇਸੋ ਨਾਮ ਵਿਭੂਤ ਲਗਾਇਓ। ਭਾਵ ਸ਼ਬਦ ਵਿਚਾਰ, ਗੁਰਬਾਣੀ ਨੂੰ ਸਮਝਣਾ, ਸ਼ਬਦ ਹੀ ਸਾਡਾ ਗੁਰੂ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦਾ ਸ਼ਬਦ ਗੁਰੂ ਦੇ ਦਰਸ਼ਨ ਤੁਹਾਨੂੰ ਹੋ ਸਕਣ ਤੇ ਸ਼ਬਦ ਗੁਰੂ ਕਿਵੇਂ ਹੈ? ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਿਸ ਦਿਨ ਪਤਾ ਚੱਲਿਆ ਕਿ ਸ਼ਬਦ ਹੀ ਗੁਰੂ ਹੈ, ਕਿ ਵਿਚਾਰ ਹੀ ਗੁਰੂ ਹੈ, ਉਸ ਦਿਨ ਤੋਂ ਅਸਲੀਅਤ ਦਾ ਪਤਾ ਚੱਲਦਾ ਹੈ ਕਿ ਅਸੀਂ ਜੁੜਨਾ ਕਿੱਥੇ ਹੈ, ਅਸੀਂ ਕਿਹਨੂੰ ਮੰਨਣਾ ਹੈ। ਆਖੋ ਸਤਨਾਮ।
ਕਿਉਂਕਿ ਜਦੋਂ ਅਸੀਂ ਗੁਰਬਾਣੀ ਦੀ ਵਿਚਾਰ ਸੁਣਦੇ ਹਾਂ ਤਾਂ ਸਾਡੇ ਵਿਚਾਰ ਬਦਲਦੇ ਆ ਤੇ ਇਨਸਾਨ ਬਦਲ ਜਾਂਦਾ। ਆਪਾਂ ਕਹਿੰਦੇ ਆ ਕਿ ਫਲਾਣਾ ਬੰਦਾ ਬਦਲ ਗਿਆ, ਤਾਂ ਉਹਦਾ ਕੀ ਬਦਲਦਾ ਹੈ? ਕੁਝ ਵੀ ਨਹੀਂ, ਸਿਰਫ ਉਹਦੇ ਖਿਆਲ ਬਦਲਦੇ ਆ, ਉਹਦੇ ਵਿਚਾਰ ਬਦਲਦੇ ਆ। ਨਾ ਹੱਥ ਬਦਲਦੇ ਆ ਤੇ ਨਾ ਹੀ ਪੈਰ ਆਦਿ, ਨਾ ਮੂੰਹ ਮੱਥਾ, ਕੁਝ ਨਹੀਂ ਬਦਲਦਾ। ਮਨੁੱਖ ਦੇ ਅੰਦਰ ਦੀ ਵਿਚਾਰਧਾਰਾ ਬਦਲ ਜਾਂਦੀ ਹੈ ਤੇ ਮਨੁੱਖ ਬਦਲ ਜਾਂਦਾ ਹੈ। ਇਸ ਕਰਕੇ ਭਾਈ ਜਿਨ੍ਹਾਂ ਨੇ ਆਪਣੇ ਆਪ ਨੂੰ ਬਦਲਣਾ ਹੈ, ਉਹ ਗੁਰੂ ਦੇ ਲੜ ਲੱਗ ਕੇ ਆਪਣੇ ਵਿਚਾਰ ਬਦਲ ਲੈਣ, ਤਾਂ ਅਸੀਂ ਆਪਣੇ ਆਪ ਬਦਲ ਜਾਵਾਂਗੇ। ਸਭ ਕੁਝ ਤਬਦੀਲ ਹੋ ਜਾਂਦਾ ਹੈ। ਤੇ ਪਰ ਇੱਕ ਗਲਤ ਵਿਚਾਰ ਅੰਦਰ ਪੈਦਾ ਹੋ ਜਾਂਦੀ ਹੈ, ਜੀਵਨ ਗਲਤ ਧਾਰਾ ਤੇ ਚਲਾ ਜਾਵੇਗਾ। ਤੇ ਦੇਖੋ, ਕੋਈ ਗੁਰਮੁਖ ਹੈ, ਕੋਈ ਮਨਮੁਖ ਹੈ, ਕੋਈ ਚੋਰ ਹੈ, ਕੋਈ ਠੱਗ ਹੈ। ਅਸਲ ਵਿੱਚ ਚੋਰ ਕੌਣ ਹੈ, ਡਾਕੂ ਕੌਣ ਹੈ? ਕਿਉਂਕਿ ਉਹਦੇ ਸੋਚਣ ਦਾ ਢੰਗ ਗਲਤ ਹੈ। ਇੱਕ ਜ਼ਾਲਮ ਕੌਣ ਹੈ, ਇੱਕ ਦੁਰਾਚਾਰੀ ਕੌਣ ਹੈ? ਬਸ ਉਹਨਾਂ ਦੇ ਸੋਚਣ ਦਾ ਢੰਗ ਗਲਤ ਹੈ, ਉਹਨਾਂ ਦਾ ਵਿਚਾਰ ਗਲਤ ਹੈ। ਹੈ ਤਾਂ ਇਨਸਾਨ ਹੀ, ਬਰਾਬਰ ਖੜਾ ਦਈਏ ਚੁੱਪ ਕਰਕੇ ਦੋਵਾਂ ਨੂੰ। ਇੱਕ ਸੇਵਕ ਹੈ, ਇੱਕ ਸੱਜਣ ਹੈ, ਇੱਕ ਲੋਕਾਂ ਦਾ ਭਲਾ ਕਰਨ ਵਾਲਾ ਹੈ, ਇੱਕ ਚੋਰ ਹੈ। ਜੇ ਚੁੱਪ ਕਰਕੇ ਖੜਾ ਦਈਏ ਦੋਨਾਂ ਨੂੰ ਬਰਾਬਰ, ਫਿਰ ਤਾਂ ਨਹੀਂ ਪਤਾ ਲੱਗਣਾ ਨਾ ਵੀ ਕੌਣ ਠੱਗ ਹੈ, ਕੌਣ ਚੋਰ ਹੈ, ਕੌਣ ਸਹੀ ਹੈ। ਇਸ ਕਰਕੇ ਪਤਾ ਕਿਵੇਂ ਲੱਗੇ? ਬਸ ਉਹਨਾਂ ਦੇ ਸੋਚਣ ਦਾ ਢੰਗ ਗਲਤ ਹੈ, ਉਹਨੂੰ ਆਪਾਂ ਕਹਿ ਦਿੰਦੇ ਆ ਇਹ ਠੱਗ ਹੈ। ਇੱਕ ਦੇ ਸੋਚਣ ਦਾ ਢੰਗ ਗਲਤ, ਆਪਾਂ ਕਹਿੰਦੇ ਆ ਮੂਰਖ ਹੈ। ਮਹਾਨ ਕੋਸ਼ ਦੇ ਅੰਦਰ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਵਾਲਿਆਂ ਨੇ ਮੂਰਖ ਦੇ ਅਰਥ ਬੜੇ ਗਜਬ ਦੇ ਕੀਤੇ ਆ। ਉਹ ਕਹਿੰਦੇ ਨੇ ਕਿ ਜਿਸ ਬੰਦੇ ਨੇ ਬੋਲਣ ਲੱਗਿਆ ਸਿਰਫ ਮੂੰਹ ਹੀ ਅੱਗੇ ਰੱਖਿਆ, ਜਿਸ ਬੰਦੇ ਨੇ ਬੋਲਣ ਲੱਗਿਆ ਸਿਰਫ ਮੂੰਹ ਹੀ ਅੱਗੇ ਰੱਖਿਆ, ਦਿਮਾਗ ਨਹੀਂ, ਸੋਚਣਾ ਨਹੀਂ, ਸਿਰਫ ਮੂੰਹ ਹੀ ਅੱਗੇ ਰੱਖਿਆ, ਉਹਨੂੰ ਕਹਿੰਦੇ ਨੇ ਮੂੰਹ ਰੱਖ। ਭਾਵ ਉਹ ਅੰਦਰੋਂ ਕੁਝ ਹੋਰ ਹੈ, ਬਾਹਰੋਂ ਕੁਝ ਹੋਰ ਹੈ, ਆਪਣਾ ਮੂੰਹ ਰੱਖ ਦਿੰਦਾ। ਆਖੋ ਸਤਨਾਮ। ਆਪਣਾ ਮੂੰਹ ਰੱਖਣ ਦੀ ਖਾਤਰ ਝੂਠ ਵੀ ਬੋਲ ਦਿੰਦਾ ਹੈ, ਆਪਣਾ ਮੂੰਹ ਰੱਖਣ ਦੀ ਖਾਤਰ ਉਹ ਢੰਗ ਵੀ ਕਰਦਾ ਹੈ, ਭਾਵ ਮੇਰਾ ਮੂੰਹ ਰਹਿ ਜੇ। ਆਪਾਂ ਕਹਿੰਦੇ ਤੂੰ ਸੱਚ ਨਹੀਂ ਬੋਲਿਆ ਉੱਥੇ, ਉਹ ਮੇਰਾ ਫਿਰ ਮੂੰਹ ਤਾਂ ਰੱਖਣਾ ਪੈਂਦਾ, ਬੰਦਾ ਕਹਿ ਦਿੰਦਾ ਹੈ। ਉਹਨੂੰ ਕਹਿੰਦੇ ਨੇ ਮੂੰਹ ਰੱਖ। ਮੂੰਹ ਤੇ ਅਸੀਂ ਰੱਖ ਦਿੱਤਾ, ਜ਼ੁਬਾਨ ਤੇ ਚਲੀ ਗਈ, ਪਰ ਦਿਮਾਗ ਨਾਲ ਨਹੀਂ ਸੋਚਿਆ, ਦਿਲ ਤੇ ਦਿਮਾਗ ਤੋਂ ਕੰਮ ਨਹੀਂ ਲਿਆ, ਸਿਰਫ ਮੂੰਹ ਤੋਂ ਹੀ ਕੰਮ ਲਿਆ ਤੇ ਇਹ ਹਰ ਮਹਿਫਲ ਵਿੱਚ ਮੂੰਹ ਹੀ ਅੱਗੇ ਕੀਤਾ। ਉਹਨਾਂ ਨੂੰ ਕਹੀਏ। ਫਿਰ ਖਾਣ ਲੱਗਿਆ ਜਿਸ ਨੇ ਸੋਚਿਆ ਹੀ ਨਹੀਂ ਕਿ ਮੈਂ ਖਾਣਾ ਹੈ ਕਿ ਨਹੀਂ, ਸਿਰਫ ਮੂੰਹ ਅੱਗੇ ਰੱਖਿਆ, ਉਹਨੂੰ ਆਖਿਆ ਗਿਆ ਹੈ ਮੂਰਖ। ਮਹਾਨ ਕੋਸ਼ ਦੇ ਅੰਦਰ ਭਾਈ ਕਾਹਨ ਸਿੰਘ ਜੀ ਨਾਭਾ, ਉਹਨਾਂ ਨੇ ਇਹ ਅਰਥ ਕੀਤੇ ਹੈ।
ਇਸ ਤਰ੍ਹਾਂ ਫਿਰ ਕਿਸੇ ਦਾ ਮੂੰਹ ਰੱਖ ਕੇ ਹੀ ਗੱਲ ਕਰਨੀ, ਬਈ ਜਿਹੜੀ ਗੱਲ ਕਹੀਏ ਸੱਚ ਤੇ ਹੈ ਨਹੀਂ, ਪਰ ਫਿਰ ਵੀ ਉਹ ਕਹਿਣਾ ਪਿਆ ਕਿਉਂਕਿ ਮੂੰਹ ਅੱਗੇ ਰੱਖਣਾ ਸੀ, ਤੇ ਅੰਦਰੋਂ ਜ਼ਮੀਰ ਨਾ ਮੰਨੇ, ਸਿਰਫ ਮੂੰਹ ਰੱਖ ਕੇ ਗੱਲ ਕਰਨੀ ਪਏ ਤੇ ਗੱਲ ਕਰਨ ਵਾਲਾ ਮੂਰਖ ਮੰਨਿਆ ਜਾਂਦਾ ਹੈ। ਕਿਸੇ ਥਾਂ ਤੇ ਕੁਝ ਆਖਣਾ ਤੇ ਚੁੱਪ ਕਰ ਰਿਹਾ, ਨਹੀਂ ਆਖਿਆ, ਨਹੀਂ ਪੁੱਛਿਆ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੀ ਹੈ? ਇੱਕ ਵਿਚਾਰ ਹੈ, ਵਿਚਾਰ ਹੀ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਰੁਮਾਲੇ ਹਨ, ਇਹ ਬਸ ਇਉਂ ਹੈ ਜਿਵੇਂ ਮੇਰੇ ਸਰੀਰ ਤੇ ਕੱਪੜੇ ਪਾਏ ਹੋਏ ਹਨ। ਇਹ ਗੁਰੂ ਸਾਹਿਬ ਜੀ ਦੇ ਵਸਤਰ ਨੇ, ਤਾਂ ਹੀ ਅਸੀਂ ਮਹਿੰਗੇ ਮਹਿੰਗੇ ਭੇਟਾ ਕਰਦੇ ਹਾਂ ਗੁਰੂ ਜੀ ਨੂੰ, ਚੰਦੋਆ ਰੱਖਦੇ ਹਾਂ, ਪਰ ਇਹਦੇ ਨਾਲ ਆਪਣਾ ਤਨ ਢਕਿਆ ਹੈ, ਕਿਉਂਕਿ ਇਸ ਤਰ੍ਹਾਂ ਪਾਲਕੀ ਗੁਰੂ ਨਹੀਂ ਹੈ, ਰਮਾਲੇ ਗੁਰੂ ਨਹੀਂ ਹਨ, ਪੀੜੀ ਵੀ ਗੁਰੂ ਨਹੀਂ ਹੈ, ਸਿਰਫ ਗੁਰੂ ਕੀ ਹੈ? ਗੁਰੂ ਹੈ ਸ਼ਬਦ ਗੁਰੂ, ਸੁਰਤ ਧੁਨ ਚੇਲਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਸ ਤਰ੍ਹਾਂ ਬਹੁਤ ਵੱਡਾ ਫਲ ਤਾਂ ਮਿਲਦਾ ਭਾਈ, ਜਦੋਂ ਅਸੀਂ ਆਪਣੇ ਫੋਕੇ ਮੂੰਹ ਨਾ ਅੱਗੇ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜਦੇ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਜੋੜਨ ਵਾਲੇ ਦਾ ਵੀ ਕਿੰਨਾ ਸਤਿਕਾਰ ਕਰਦੇ ਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਪੜ੍ਹਿਓ ਕਦੇ 701 ਅੰਗ ਦੇ ਉੱਪਰ, ਜੈਤਸਰੀ ਮਹੱਲਾ ਪੰਜਵਾਂ, ਕੋਈ ਜਨ ਹਰ ਸਿਉ ਦੇਵੈ ਜੋਰ। ਪਾਤਸ਼ਾਹ ਕਹਿੰਦੇ ਕਿੰਨਾ ਕੁ ਸਤਿਕਾਰ ਕਰਨਾ ਚਾਹੀਦਾ ਹੈ ਜੇ ਕੋਈ ਮਨੁੱਖ ਮੈਨੂੰ ਪਰਮਾਤਮਾ ਦੇ ਚਰਨਾਂ ਨਾਲ ਜੋੜ ਦੇਵੇ। ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਕਿਉਂਕਿ ਸਾਨੂੰ ਉਹ ਤੋਂ ਸਿੱਖਿਆ ਮਿਲੀ, ਸਾਨੂੰ ਉਹ ਤੋਂ ਗਿਆਨ ਮਿਲਿਆ, ਸਾਨੂੰ ਉਹ ਤੋਂ ਗੁਣ ਮਿਲਿਆ। ਸਾਨੂੰ ਨਹੀਂ ਸੀ ਪਤਾ ਕੋਈ ਜਨ ਐਸਾ ਵੀ ਮਿਲ ਜਾਂਦਾ ਹੈ ਜਿਹੜਾ ਸਾਨੂੰ ਗੁਰੂ ਨਾਲ ਜੋੜ ਦੇਵੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਤਾਂ ਮੈਂ ਉਹਦੇ ਚਰਨ ਫੜ ਲਵਾਂ, ਮੈਂ ਜੀਭ ਨਾਲ ਧੰਨਵਾਦ ਤੇ ਮਿੱਠੇ ਬੋਲ ਬੋਲਾਂ, ਮੇਰੇ ਇਹ ਪ੍ਰਾਣ ਵੀ ਉਸ ਅੱਗੇ ਭੇਟਾ ਦੇ ਤੌਰ ਤੇ ਦਿੱਤੇ ਜਾਣ ਤਾਂ ਵੀ ਥੋੜੇ ਹਨ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐ, ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਕੋਈ ਵਿਰਲਾ ਮਨੁੱਖ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਮਨ ਨੂੰ, ਸਰੀਰ ਨੂੰ ਪਵਿੱਤਰ ਕਿਆਰਾ ਬਣਾਉਂਦਾ ਹੈ ਤੇ ਉਸ ਵਿੱਚ ਮਾਲਕ ਦਾ ਨਾਮ ਜਲ ਚੰਗੀ ਤਰ੍ਹਾਂ ਬੀਜਦਾ ਹੈ, ਭਾਵ ਸਿੰਜਦਾ ਹੈ। ਮਨ ਤਨ ਨਿਰਮਲ ਕਰਤ ਕਿਆਰੋ, ਕਿਆਰੋ ਭਾਵ ਪਵਿੱਤਰ ਕਿਆਰਾ ਬਣਾਉਣਾ ਆਪਣੇ ਸਰੀਰ ਨੂੰ, ਤੇ ਉਹਦੇ ਵਿੱਚ ਫਿਰ ਮਾਲਕ ਦੇ ਨਾਮ ਦਾ ਜਲ ਚੰਗੀ ਤਰ੍ਹਾਂ ਸਿੰਜਦਾ ਕਰਨਾ। ਯਾ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਮਹਾਰਾਜ ਕਹਿੰਦੇ ਯਾ ਰਸ ਮੈਂ ਭਾਵ ਇਸ ਰਸ ਵਿੱਚ, ਤੇ ਸਭ ਤੋਂ ਵੱਡੀ ਮੋਹਣੀ ਮਾਇਆ ਨਾਲੋਂ ਸੰਬੰਧ ਤੋੜ ਕੇ ਇਸ ਨਾਮ ਰਸ ਵਿੱਚ ਮੈਂ ਮਸਤ ਰਹਿੰਦਾ। ਕਰਕੇ ਵੇਖਣਾ ਪਵੇਗਾ ਗੁਰਮੁਖੋ, ਕਦੇ ਤੁਸੀਂ ਬਹਿ ਕੇ ਵੇਖੋ, ਆਪਣੇ ਆਪ ਨੂੰ ਸਮਾਂ ਦਿਓ। ਕਦੇ ਤਾਂ ਚੌਂਕੜਾ ਲਾ ਕੇ ਨਾ, ਕੇਸੀ ਇਸ਼ਨਾਨ ਕਰਕੇ ਚੌਕੜਾ ਲਾ ਕੇ ਬਹਿ ਕੇ ਹੌਲੀ ਹੌਲੀ ਵਾਹਿਗੁਰੂ ਵਾਹਿਗੁਰੂ ਕਰਕੇ ਦੇਖੋ, ਮਨ ਹੈ ਜਿਹੜਾ ਸਾਡਾ ਬਾਡੀ ਦਾ ਟੈਂਪਰੇਚਰ ਹੈ, ਸਾਡਾ ਮਨ ਹੈ ਜਿਹੜਾ ਹੌਲੀ ਹੌਲੀ ਉਹ ਠੰਡਾ ਠਾਰ ਹੁੰਦਾ ਜਾਏਗਾ। ਇੱਕ ਆਤਮਿਕ ਸ਼ਾਂਤੀ ਦਿਮਾਗ ਨੂੰ, ਮਨ ਨੂੰ, ਸਰੀਰ ਨੂੰ, ਤਨ ਮਨ ਸੀਤਲ। ਆਪਾਂ ਪੜ੍ਹਦੇ ਹਾਂ ਨਾ ਵੀ ਠੰਡਾ ਠਾਰ ਹੋ ਜਾਂਦਾ ਹੈ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਜਦੋਂ ਮੈਂ ਗੁਰੂ ਜੀ ਦਾ ਧਿਆਨ ਧਰ ਕੇ ਚੌਕੜਾ ਲਾ ਕੇ ਬੈਠਾ ਤਾਂ ਫਿਰ ਤਨ ਮਨ ਨਿਹਾਲ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਯਾ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਵੱਡੀ ਮੋਹਣੀ ਮਾਇਆ ਨਾਲੋਂ ਸੰਬੰਧ ਤੋੜ ਕੇ ਇਸ ਨਾਮ ਰਸ ਵਿੱਚ ਮਸਤ ਰਹਿੰਦਾ ਹਾਂ। ਮਹਾਰਾਜ ਕਹਿੰਦੇ ਆਇਓ ਸ਼ਰਨ ਦੀਨ ਦੁੱਖ ਭੰਜਨ ਚਿਤਵੋ ਤੁਮਰੀ ਓਰ। ਹੇ ਦੀਨਾਂ ਦੇ ਦੁੱਖ ਨਾਸ ਕਰਨ ਵਾਲੇ, ਦੁਖੀਆਂ ਦੇ ਦੁੱਖ ਨਾਸ ਕਰਨ ਵਾਲੇ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਮੈਂ ਤੇਰਾ ਹੀ ਆਸਰਾ ਆਪਣੇ ਮਨ ਵਿੱਚ ਚਿਤਾਰਦਾ ਹਾਂ। ਗੁਰੂ ਦਾ ਆਸਰਾ ਹੀ ਆਪਣੇ ਮਨ ਵਿੱਚ ਚਿਤਾਰਨਾ, ਗੁਰੂ ਦਾ ਆਸਰਾ ਹੀ ਆਪਣੇ ਮਨ ਦੇ ਵਿੱਚ ਰੱਖਣਾ। ਤੇ ਮਹਾਰਾਜ ਕਹਿੰਦੇ ਆ ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਮਹਾਰਾਜ ਕਹਿੰਦੇ ਮਾਇਆ ਵਾਲੇ ਬੰਧਨ ਛੁਡਾ ਕੇ ਮੈਨੂੰ ਆਪਣਾ ਨਾਮ ਸਿਮਰਨ ਬਖਸ਼ ਦੇ ਸਤਿਗੁਰੂ ਜੀ, ਮੇਰੇ ਤੇ ਐਸੀ ਕਿਰਪਾ ਕਰੋ, ਮੈਨੂੰ ਵਿਕਾਰਾਂ ਦੇ ਮੁਕਾਬਲੇ ਨਿਰਭੈਤਾ ਵਾਲੀ ਅਵਸਥਾ ਮੇਰੇ ਤੇ ਬਖਸ਼ਿਸ਼ ਕਰੋ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਤੇ ਗੁਰੂ ਸਾਹਿਬ ਜੀ, ਗੁਰੂ ਜੀ ਦਾ ਦਿਲ ਤੇ ਦਿਮਾਗ ਜਾਣਨ ਲਈ, ਭਾਵ ਸਾਨੂੰ ਪ੍ਰਤੱਖ ਮੰਨਣ ਲਈ ਇਹ ਸੁਚੇਤ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਗੁਰਬਾਣੀ ਦਾ ਤੇ ਗੁਰਬਾਣੀ ਨੂੰ ਪੜ੍ਹਨ ਸੁਣਨ ਵਾਲਿਆਂ ਦਾ ਅਦਬ ਸਤਿਕਾਰ ਦੱਸਦੇ ਹਨ ਤੇ ਗਿਆਨ ਬਖਸ਼ਦੇ ਹਨ ਕਿ ਭਾਈ ਪਰਮਾਤਮਾ ਦੇ ਨਾਮ ਸਿਮਰਨ ਨਾਲ ਫਿਰ ਨਿਰਭੈਤਾ ਵਾਲੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।